ਹਾਂਜੀ ਪਿਆਰੇ ਬੱਚਿਓ, ਹਾਂਜੀ, ਗੁੱਡ ਮਾਰਨਿੰਗ ਬੇਟਾ। ਹਾਂਜੀ, ਅੱਜ ਆਪਾਂ ਜਮਾਤ ਦੂਸਰੀ ਦੇ ਵਿੱਚ ਗਣਿਤ ਵਿਸ਼ੇ ਵਿੱਚ ਅਧਿਆਇ ਸੱਤ ਮਾਪ, ਉਸ ਦੇ ਵਿੱਚ ਬੇਟਾ ਤੁਹਾਨੂੰ ਪੰਨਾ ਨੰਬਰ ਇੱਕ ਸੌ ਛਿਆਲੀ ਉੱਪਰ ਇੱਕ ਗਤੀਵਿਧੀ ਦਿੱਤੀ ਹੋਈ ਹੈ, ਤੇ ਆਓ ਅੱਜ ਆਪਾਂ ਉਸ ਗਤੀਵਿਧੀ ਨੂੰ ਕਲਾਸ ਵਿੱਚ ਪ੍ਰੈਕਟੀਕਲ ਕਰਕੇ ਦੇਖੀਏ। ਤੇ ਹੁਣ ਤੁਹਾਡੇ ਮਨਜੀਤ ਮੈਡਮ ਜੀ ਇਸ ਗਤੀਵਿਧੀ ਨੂੰ ਕਰਕੇ ਦਿਖਾਉਣਗੇ।
ਦੇਖੋ ਬੇਟੇ, ਆਪਾਂ ਚਮਚੇ ਦੇ ਵਿੱਚ ਪਾਣੀ ਪਾਉਂਦੇ ਆ, ਠੀਕ ਹੈ? ਪਹਿਲਾਂ ਚਮਚੇ 'ਚ ਪਾਇਆ, ਉਸ ਤੋਂ ਬਾਅਦ ਆਪਾਂ ਨੇ ਇਸ ਨੂੰ ਪਲੇਟ ਵਿੱਚ ਪਾਇਆ, ਠੀਕ ਹੈ ਜੀ? ਉਸ ਤੋਂ ਬਾਅਦ ਆਪਾਂ ਨੇ ਇਸ ਨੂੰ ਕੌਲੀ ਦੇ ਵਿੱਚ ਪਾਤਾ। ਉਸ ਤੋਂ ਬਾਅਦ ਬੇਟਾ ਕਾਹਦੇ ਵਿੱਚ ਪਾ ਰਹੇ ਹਾਂ? ਕੱਪ 'ਚ। ਉਸ ਤੋਂ ਬਾਅਦ ਬੇਟਾ ਗਲਾਸ। ਹੁਣ ਆਪਾਂ ਕਾਹਦੇ ਚ ਪਾ ਰਹੇ ਹਾਂ ਇਹ? ਜੱਗ ਦੇ ਵਿੱਚ ਬੇਟਾ, ਠੀਕ ਹੈ? ਇੱਥੋਂ ਬੇਟਾ ਆਪਾਂ ਨੂੰ ਕੀ ਪਤਾ ਲੱਗਿਆ ਕਿ ਆਪਾਂ ਨੇ ਜਦੋਂ ਪਾਣੀ ਨੂੰ ਚਮਚੇ ਵਿੱਚ ਪਾਇਆ ਤਾਂ ਪਾਣੀ ਨੇ ਉਹਦਾ ਆਕਾਰ ਲੈ ਲਿਆ, ਫਿਰ ਪਲੇਟ ਵਿੱਚ ਪਾਇਆ ਤਾਂ ਉਹ ਆਕਾਰ ਲੈ ਲਿਆ, ਕੌਲੀ ਵਿੱਚ ਪਾਇਆ ਤਾਂ ਪਾਣੀ ਨੇ ਆਪਣਾ ਉਹ ਆਕਾਰ ਲੈ ਲਿਆ। ਇੱਥੋਂ ਆਪਾਂ ਕੀ ਸਮਝਦੇ ਹਾਂ ਕਿ ਪਾਣੀ ਨੂੰ ਆਪਾਂ ਜਿਸ ਬਰਤਨ ਵਿੱਚ ਪਾਵਾਂਗੇ ਤੇ ਉਹੀ ਆਕਾਰ ਲੈ ਲੈਂਦਾ, ਇਹਦਾ ਆਪਣਾ ਕੋਈ ਆਕਾਰ ਨਹੀਂ। ਠੀਕ ਹੈ ਬੇਟਾ, ਸਮਝ ਆਈ ਪੁੱਤ?